ਸਭ ਤੋਂ ਪਹਿਲਾਂ ਮੇਰੀ ਸ਼ੁਰੂਆਤ ਸਰਕਾਰੀ ਹਾਈ ਸਕੂਲ ਜੁਝਾਰ ਚਟਿਆਲ ਵਿੱਚ ਹੋਈ ਜਿਨ੍ਹਾਂ ਦੇ ਮੈਨੂੰ ਅਮਨਪ੍ਰੀਤ ਸਿੰਘ ਸੋਤਾ ਅਧਿਆਪਕ ਨੇ ਮੈਨੂੰ ਗਾਈਡ ਕੀਤਾ ਜੋ ਕਿ ਸਾਇੰਸ ਮਾਸਟਰ ਨੇ ਸਭ ਤੋਂ ਪਹਿਲੇ ਮੈਂ VVM ਦਾ ਪੇਪਰ ਪਾਇਆ ਜਿਦੇ ਕਰ ਮੈਨੂੰ ਥੋੜੀ ਨੌਲੇਜ ਮਿਲੀ ਤੇ ਉਹਦੇ ਨਾਲ ਰਿਲੇਟਡ ਕੋਈ ਵੀ ਸਾਇੰਸ ਦਾ ਪੇਪਰ ਹੁੰਦਾ ਸੀਗਾ ਤਾਂ ਮੈਂ ਹਰ ਇੱਕ ਪੇਪਰ ਪਾਉਂਦੀ ਸੀਗੀ ਇਹ ਵੀ ਇੱਕ ਪੇਪਰ ਮੈਂ ਹੀ ਪਾਇਆ ਸੀ ਨੈਸ਼ਨਲ ਲੈਵਲ ਦਾ ਪੇਪਰ ਪਾਇਆ ਸੀ ਇਹ ਪੇਪਰ ਮੈਂ ਬਾਕੀ ਪੇਪਰਾਂ ਜਿ ਤਰ੍ਹਾਂ ਹੀ ਪਾਇਆ ਸੀਗਾ ਤੇ ਮੈਨੂੰ ਉਮੀਦ ਸੀਗੀ ਕਿ ਮੇਰੇ ਅੰਕ ਜ਼ਰੂਰ ਆਣਗੇ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਤੁਹਾਡੇ ਸਿਲੈਕਸ਼ਨ ਹੋਣ ਦੀ ਮੇਰੀ ਸਿਲੈਕਸ਼ਨ ਹੋ ਗਈ ਹੈ ਇਹ ਵੀ ਮੇਰੇ ਗਾਈਡ ਅਧਿਆਪਕ ਗਮਨ ਪ੍ਰੀ ਸਿੰਘ ਨੇ ਦੱਸਿਆ ਸੀ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਦੀ ਇਸ ਸ਼ੁਰੂਆਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ ਆਉਣ ਵਾਲੇ ਸਮੇਂ ਵਿੱਚ ਇਹ ਮੇਰੇ ਲਈ ਬਹੁਤ ਹੀ ਚੰਗਾ ਸਮਾਂ ਹੈ ਤੇ ਮੈਂ ਮਿਹਨਤ ਕਰਕੇ ਪਾਇਆ ਹੈ ਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈਗਾ ਕਿ ਮੈਂ ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ ਆਉਣ ਵਾਲੇ ਸਮੇਂ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਔਰ ਕੀ ਸੋਚ ਹੈ ਕਿ ਅੱਗੇ ਕੀ ਕਰਨਾ ਹੈ ਆਉਣ ਵਾਲੇ ਸਮੇਂ ਵਿੱਚ ਵੀ ਮੇਰੀ ਇਹ ਤਿਆਰੀ ਹੈ ਕਿ ਮੈਂ ਇਸ ਰੋ ਵਿੱਚ ਸਾਇੰਟਿਸਟ ਬਣਾ ਤੇ ਨਵੇਂ-ਨਵੇਂ ਖੋਜਾਂ ਕਰਾਂ। ਸਰ ਜੀ ਇਹ ਤਾਂ ਸਰਾਂ ਨੇ ਦੱਸਿਆ ਸੀ ਮਤਲਬ ਅਮਨਪ੍ਰੀਤ ਸਰ ਦਾ ਫੋਨ ਆਇਆ ਸੀ ਸਾਨੂੰ ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਢੜੀ ਬੱਚੀ ਦਾ ਲੈਕਚਰ ਹੋਇਆ ਹੈ ਤੇ ਸਾਨੂੰ ਬਹੁਤ ਹੀ ਖੁਸ਼ੀ ਹੋਈ ਇਸ ਤਰ੍ਹਾਂ ਉਹਨਾਂ ਦੇ ਪਾਪਾ ਨੂੰ ਵੀ ਦੱਸਿਆ ਸੀ ਫੋਨ ਕੀਤਾ ਉਹ ਬਹੁਤ ਖੁਸ਼ ਹੋਏ ਇਸ ਤਰ੍ਹਾਂ ਅਸੀਂ ਤੇ ਖੁਸ਼ੀ ਬਹੁਤ ਹਾਦਰ ਸਾਹਿਬ ਕੀ ਕਰਦੇ ਨੇ ਇਹਨੇ ਕੋਈ ਕਿਥੇ ਨਹੀਂ ਹਾਦਰ ਸਾਹਿਬ ਇਹਨਾਂ ਦੇ ਡਵੇਈ ਵਿੱਚ ਕੰਮ ਕਰਦੇ ਨੇ ਮਤਲਬ ਹਾਂਜੀ ਬੱਚੇ ਦੀ ਇਸ ਉਪਲਬਧੀ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ ਹਾਂ ਵਾਲੇ ਸਾਹਮਣੇ ਅਸੀਂ ਤਾਂ ਸੋਨੇ ਆ ਕਿ ਇਹ ਮਿਹਨਤ ਕਰੇ ਅੱਗੇ ਜਾ ਕੇ ਹੋਰ ਵੀ ਜਾ ਕੇ ਮਤਲਬ ਬਦਿੰ ਹਾਂਜੀ ਇੱਕ ਦੋ ਬੱਚੇ ਦੀ ਪ੍ਰੋਫਿਲ ਬੱਚੇ ਦਾ ਜੇ ਪਹਿਲਾਂ ਤਾਂ ਕਾਫੀ ਫਰਸਟ ਆਂਦੀ ਰਹੀ ਆ ਤੇ ਅਸੀਂ ਇਹ ਸੁਪਨਾ ਵੀ ਨਾ ਹੋ ਜਾਵੇ ਕਦੀ ਸਾਡੀ ਬੱਚੀ ਇਹਦਾਂ ਦੇ ਕੰਮ ਕਰੇਗੀ ਉਸ ਮਾਰਟ ਨੇ ਬੜਾ ਸੰਜੋਗ ਦਿੱਤਾ ਘਰੋਂ ਵੀ ਕੋਈ ਪੜਾਣ ਦੀ ਰੱਖੇ ਨੀਤਾਂ ਕੀ ਨੀਂ ਕਿ ਐਂ ਸਮਝੀ ਜੋ ਵੀ ਕਰਕੇ ਬੱਚੀ ਆ ਸਾਡੀ ਕਹਿੰਦੀ ਰਹੀ ਐ ਇਹਨੂੰ ਸਭ ਕੁਝ ਕਰਦੇ ਰਹੇ ਹਾਂ ਬਾਕੀ ਟੂ ਸੰਭੀ ਵਿਖਾਈ ਹੋਇਆ ਬਾਕੀ ਜੋ ਵੀ ਇਹਨੂੰ ਆਪਣੀ ਮਰਜ਼ੀ ਨਾਲ ਕਹਿੰਦੀ ਮੈਂ ਇਹ ਕਰਨਾ ਜਾਂ ਪੇਪਰ ਪਾਣਾ ਪਣਾ ਉਧਰ ਵੀ ਇਹਨੇ ਖਰਾ ਸਿਲੈਕਟ ਕਰ ਲਿਆ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਜਾਂ ਆਪਣੇ ਜੇਲੇ ਦੇ ਨਾਮ ਰੋਸ਼ਨ ਕੀਤਾ ਸਾਨੂੰ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਔਰ ਬਾਰ ਜਿਹੜੇ ਸਾਡੇ ਲੜਕੇ ਗਏ ਹੋਣਗੇ ਉਹਨਾਂ ਵੀ ਕਿਤੇ ਡੈਡੀ ਹੋਣਗੇ ਚਾਚੇ ਚਾਚੇ ਵੀ ਫੌਜ ਵਿੱਚ ਹੈਗੇ ਉਹਨੂੰ ਵੀ ਬਹੁਤ ਖੁਸ਼ੀ ਹੋਈ ਹੈ ਤੇ ਸਾਡੀ ਧੀ ਨੇ ਇਦਾਂ ਜਨਾ ਕਿਸ ਤਰ੍ਹਾਂ ਦੇਖਦੇ ਹੋ ਬੱਚੇ ਦੀ ਇਸ ਉਪਲਬਧੀ ਨੂੰ ਕਿਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਕੀ ਕਹਿਣਾ ਚਾਹੀਦਾ ਹਾਂਜੀ ਅਸੀਂ ਤਾਂ ਬਹੁਤ ਖੁਸ਼ ਹਾਂ ਕਿ ਸਾਡੀ ਬੱਚੀ ਇੱਕ ਪਿੰਡ ਤੋਂ ਸਕੂਲ ਤੋਂ ਉੱਠ ਕੇ ਐਡੇ ਵਜੇ ਮੁਕੰਮਲ ਤੇ ਪਹੁੰਚੀ ਹੈ ਤੇ ਅਸੀਂ ਬਹੁਤ ਜਾ ਕੇ ਖੁਸ਼ ਹਾਂ ਕੀ ਕਹਿਣਾ ਚਾਹੀਦਾ ਹੈ ਜਿਹੇ ਹਾਲਾਤਾਂ ਦੇਖ ਕੇ ਇਹ ਜਿਹੜਾ ਤਾਂ ਤੁਸੀਂ ਦੇਖਿਆ ਸੀ ਇਹ ਕਹਿਣਾ ਚਾਹੁੰਦੇ ਆ ਕਿ ਸਾਡੀ ਬੱਚੀ ਵਖੇ ਦੇਖ ਕੇ ਹੋਰ ਵੀ ਬੱਚੇ ਥੋੜੇ ਪੜ੍ਹਾਈ ਵਖੇ ਜ਼ਿਆਦਾ ਧਿਆਨ ਦੇਣ ਤੇ ਆਪਣੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ